ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਅੱਜ ਦੁਪਹਿਰ ਦੇ ਸਮੇਂ ਵਿੱਚ ਸਾਨੂੰ ਇਕੱਠੇ ਕੀਤਾ ਹੈ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤਾਂ ਆਓ ਪਰਮੇਸ਼ਰ ਜੀ ਦੀ ਮਹਿਮਾ ਤੋਂ ਪਹਿਲਾਂ ਪ੍ਰਾਰਥਨਾ ਕਰਦੇ ਹਾਂ ਅੱਜ ਦੇ ਵਚਨ ਦੇ ਲਈ। Hallelujah, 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 hallelujah. ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਖੁਦਾ, ਜੋ ਤੁਸੀਂ ਸਾਨੂੰ ਪਰਮੇਸ਼ਰ ਜੀ ਦੁਪਹਿਰ ਦੇ ਸਮੇਂ ਵਿੱਚ ਲੈ ਕੇ ਆਂਦਾ। ਅੱਜ ਦੁਪਹਿਰ ਦੇ ਸਮੇਂ ਤੱਕ ਤੁਸੀਂ ਸਾਨੂੰ ਖੁਦਾਵੰਦ ਜੀ ਜਿਉਂਦਿਆਂ ਦੀ ਧਰਤੀ ਤੇ ਜਿਉਂਦੇ ਰੱਖਿਆ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾ। ਪਰਮੇਸ਼ਰ ਜੀ, ਧੰਨਵਾਦ ਕਰਦੇ ਖੁਦਾ, ਅੱਜ ਜੋ ਵੀ ਵਚਨ ਹੋਵੇ ਖੁਦਾਵੰਦ ਜੀ ਤੁਹਾਡੇ ਵੱਲੋਂ ਹੋਵੇ। ਮੇਰੇ ਮਹਾਨ ਪਰਮੇਸ਼ਰ ਜੀ, ਅੱਜ ਦੇ ਵਚਨ ਦੇ ਦੁਆਰਾ ਤੁਸੀਂ ਸਾਨੂੰ ਖੁਦਾਵੰਦ ਜੀ ਅਕਲ, ਬੁੱਧ, ਗਿਆਨ ਦਾ ਆਤਮਾ ਦੇਣਾ ਔਰ ਅੱਜ ਦੇ ਵਚਨ ਦੇ ਦੁਆਰਾ ਬਹੁਤ ਸਾਰੀਆਂ ਰੂਹਾਂ ਬਚਾਈਆਂ ਜਾਣ। ਮੇਰੇ ਸਮਰਥੀਏ ਖੁਦਾਵੰਦ ਜੀ, ਜਦ ਵੀ ਅੱਜ ਦਾ ਵਚਨ ਬੋਲਿਆ ਜਾਵੇ ਖੁਦਾ, ਪੜ੍ਹਿਆ ਜਾਵੇ, ਪਰਮੇਸ਼ਰ ਜੀ ਅੱਜ ਤੁਹਾਡਾ ਪਾਕ ਰੂਹ ਖੁਦਾਵੰਦ ਜੀ ਸਾਡੀ ਜ਼ਿੰਦਗੀਆਂ ਦੇ ਵਿੱਚ ਜੁੰਬਸ਼ ਕਰੇ ਔਰ ਖੁਦਾ ਤੁਹਾਡਾ ਪਵਿੱਤਰ ਆਤਮਾ ਸਾਨੂੰ ਸਿਖਾਵੇ, ਵਚਨ ਦੀਆਂ ਗਹਿਰਾਈਆਂ ਨੂੰ ਪਰਮੇਸ਼ਰ ਜੀ ਸਮਝਣ 'ਚ ਸਾਡੀ ਮਦਦ, ਸਹਾਇਤਾ, ਅਗਵਾਈ ਕਰਨਾ। ਮੇਰੇ ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿੰਨੇ ਵੀ ਭੈਣ ਭਰਾ ਪਰਮੇਸ਼ਰ ਜੀ ਤੁਹਾਡੀ ਹਜ਼ੂਰੀ 'ਚ ਇਕੱਠੇ ਹੋਏ ਖੁਦਾਵੰਦ ਜੀ, ਹਰ ਇੱਕ ਨੂੰ ਖੁਦਾਵੰਦ ਜੀ ਅੱਜ ਦੇ ਵਚਨ ਦੇ ਦੁਆਰਾ ਪਰਮੇਸ਼ਰ ਜੀ ਤੁਸੀਂ ਇੱਕ ਨਵੇਂ ਜੀਵਨ ਦੇ ਨਾਲ ਬਲੈਸ ਕਰਨਾ ਖੁਦਾਵੰਦ ਜੀ। ਅਸੀਂ ਆਪਣੇ ਆਪ ਨੂੰ ਖੁਦਾਵੰਦ ਜੀ ਵਚਨ ਦੇ ਸਾਰੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ, ਆਮੇਨ। ਤੋ ਆਓ ਅੱਜ ਦੁਪਹਿਰ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦੁਪਹਿਰ ਦਾ ਵਚਨ ਹੈ ਜ਼ਬੂਰ 62 ਅਧਿਆਇ ਦੀ 1 ਔਰ 2 ਨੰਬਰ ਆਇਤ। ਮੇਰੀ ਜਾਨ ਪਰਮੇਸ਼ਰ ਦੇ ਹੀ ਅੱਗੇ ਚੁੱਪਚਾਪ ਹੈ, ਮੇਰਾ ਬਚਾਓ ਉਸੇ ਵੱਲੋਂ ਹੈ। ਉਹ ਮੇਰੀ ਚਟਾਨ ਤੇ ਮੇਰਾ ਬਚਾਓ ਹੈ, ਉਹ ਮੇਰਾ ਉੱਚਾ ਗੜ੍ਹ ਹੈ, ਮੈਂ ਬਹੁਤਾ ਨਾ ਡੋਲਾਂਗਾ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਜੀ ਦੇ ਦਾਸ ਦਾਊਦ ਲਿਖਦੇ ਕਿ ਪਰਮੇਸ਼ਰ ਜੀ ਦੇ ਦਾਸ ਦਾਊਦ ਲਿਖਦੇ ਆ ਕਿ ਪਰਮੇਸ਼ਰ ਜਿਹੜੇ ਆ ਨਾ, ਉਹ ਮੇਰੀ ਜਾਨ, ਕਹਿੰਦੇ ਮੈਂ ਉਹਦੇ ਅੱਗੇ ਕੀ ਕਰਾਂਗਾ, ਮੈਂ ਚੁੱਪਚਾਪ ਰਹੂੰਗਾ। ਕਹਿੰਦਾ ਮੇਰੀ ਜਾਨ ਪਰਮੇਸ਼ਰ ਦੇ ਅੱਗੇ ਚੁੱਪ ਆ। ਕਹਿੰਦਾ ਮੈਂ ਚੁੱਪ ਆ ਪਰਮੇਸ਼ਰ ਦੇ ਅੱਗੇ, ਮੇਰਾ ਬਚਾਓ ਕਹਿੰਦਾ ਉਹਦੇ ਵੱਲੋਂ ਆ। ਕਹਿੰਦਾ ਮੈਂ ਜਾਣਦਾ ਕਿ ਮੇਰਾ ਬਚਾਓ ਉਹਦੇ ਵੱਲੋਂ ਆ। ਕਹਿੰਦਾ ਉਹ ਮੇਰੀ ਚਟਾਨ ਤੇ ਮੇਰਾ ਬਚਾਓ ਆ ਤੇ ਕਹਿੰਦਾ ਉਹੀ ਮੇਰਾ ਉੱਚਾ ਗੜ੍ਹ ਆ, ਇਸ ਕਰਕੇ ਕੀ ਨਾ ਹੋਵਾਂਗਾ, ਕਹਿੰਦਾ ਮੈਂ ਬਹੁਤਾ ਨਾ ਡੋਲਾਂਗਾ। ਸੱਚਮੁੱਚ ਅੱਜ ਦੇ ਵਚਨ ਦੇ ਵਿੱਚ ਆਪਾਂ ਕੀ ਸਿੱਖਦੇ ਪਏ ਹਾਂ ਕਿ ਪਰਮੇਸ਼ਰ ਦੇ ਅੱਗੇ ਕੀ ਰਹਿਣਾ ਹੈ, ਚੁੱਪ ਰਹਿਣਾ ਹੈ। ਆਪਾਂ ਜਿੱਦਾਂ ਪਰਮੇਸ਼ਰ ਦੇ ਅੱਜ ਦੇ ਵਚਨ ਦੇ ਟਾਈਟਲ ਦੇ ਵਿੱਚ ਵੀ ਦੇਖਿਆ ਕਿ ਅੱਜ ਦੇ ਵਚਨ ਦੇ ਟਾਈਟਲ ਦੇ ਵਿੱਚ ਵੀ ਇਹੀ ਆ ਕਿ ਪਰਮੇਸ਼ਰ ਦੇ ਅੱਗੇ ਕੀ ਰਹੋ, ਚੁੱਪ ਰਹੋ। ਹੁਣ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਬਿਲਕੁਲ ਹੀ ਚੁੱਪ ਕਰ ਜਾਣਾ, ਕਿ ਅਸੀਂ ਆਪਣੇ ਦਿਲ ਦੀ ਕੋਈ ਗੱਲ ਨਹੀਂ ਕਰਨੀ, ਅਸੀਂ ਪਰਮੇਸ਼ਰ ਦੇ ਅੱਗੇ ਕੋਈ ਦੁਆ ਪ੍ਰਾਰਥਨਾ ਹੀ ਨਹੀਂ ਕਰਨੀ ਜਾਂ ਅਸੀਂ ਆਪਣੇ ਪਰਮੇਸ਼ਰ ਦੇ ਅੱਗੇ ਕੋਈ ਗੱਲ ਹੀ ਨਹੀਂ ਕਰਨੀ। ਪਰ ਅਸੀਂ ਚੁੱਪ ਕਿੱਦਾਂ ਰਹਿਣਾ, ਕਿਹੜੇ ਟੌਪਿਕ ਦੇ ਲਈ ਸਾਨੂੰ ਚੁੱਪ ਰਹਿਣ ਦੇ ਲਈ ਕਿਹਾ ਗਿਆ ਆ? ਪਰਮੇਸ਼ਰ ਨੇ ਸਾਨੂੰ ਚੁੱਪ ਰਹਿਣ ਦੇ ਲਈ ਕਿਹਾ ਆ। ਪਰਮੇਸ਼ਰ ਨੇ ਸਾਨੂੰ ਇਹ ਨਹੀਂ ਕਿਹਾ ਕਿ ਤੁਸੀਂ ਆਪਣੇ ਦਿਲ ਦੀ ਗੱਲ ਨਾ ਕਹੋ। ਪਰਮੇਸ਼ਰ ਨੇ ਇਹ ਨਹੀਂ ਕਿਹਾ ਕਿ ਤੁਸੀਂ ਪ੍ਰਾਰਥਨਾ ਕਰਨੀ ਛੱਡ ਦਿਓ। ਪਰਮੇਸ਼ਰ ਦੇ ਦਾਸ ਨੇ ਸਾਨੂੰ ਕੀ ਆਖਿਆ ਆ ਕਿ ਪਰਮੇਸ਼ਰ ਦੇ ਅੱਗੇ ਮੇਰੀ ਜਾਨ ਕੀ ਕਹਿੰਦਾ, ਉਹ ਚੁੱਪ ਆ। ਕਹਿਣ ਦਾ ਭਾਵ ਆ ਕਿ ਜਦੋਂ ਅਸੀਂ ਮੁਸ਼ਕਿਲ ਮੁਸੀਬਤ ਦੇ ਵਿੱਚ ਹੁੰਦੇ ਹਾਂ, ਜਦੋਂ ਅਸੀਂ ਆਪਣੇ ਜੀਵਨ ਦੇ ਉਸ ਦੌਰ ਦੇ ਵਿੱਚ ਹੁੰਦੇ ਹਾਂ ਕਿ ਜਦੋਂ ਸਾਡੇ ਬੋਲਣ ਦੇ ਨਾਲ ਕੀ ਹੁੰਦਾ ਆ, ਬਹੁਤ ਸਾਰੀਆਂ ਚੀਜ਼ਾਂ ਵਿਗੜ ਜਾਂਦੀਆਂ ਆ। ਅਸੀਂ ਕਹਿੰਦੇ ਹਾਂ ਨਾ ਕਿ ਅਸੀਂ ਚੀਜ਼ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਮੰਨ ਲਓ ਅਸੀਂ ਸੱਚੇ ਹੁੰਦੇ ਹਾਂ, ਸਹੀ ਹੁੰਦੇ ਹਾਂ, ਸਾਡੇ ਘਰ ਦੇ ਵਿੱਚ ਕੋਈ ਅਗਰ ਲੜਾਈ ਝਗੜਾ ਆ ਜਾਂ ਕੋਈ ਮਤਲਬ ਐਸੀ ਗੱਲ ਚੱਲ ਰਹੀ ਹੁੰਦੀ ਸਾਡੇ ਬਾਰੇ ਦੇ ਵਿੱਚ, ਅਸੀਂ ਸੱਚੇ ਹੁੰਦੇ ਹਾਂ, ਅਸੀਂ ਸਹੀ ਹੁੰਦੇ ਹਾਂ, ਅਸੀਂ ਜਦੋਂ ਆਪਣੀ ਸਫਾਈ ਦੇਣ ਲੱਗਦੇ ਹਾਂ ਨਾ, ਤੇ ਬਹੁਤ ਵਾਰ ਕੀ ਹੁੰਦਾ ਆ, ਉਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਸਾਡੇ ਹੀ ਖਿਲਾਫ ਹੋ ਜਾਂਦੀਆਂ ਆ। ਜਿੱਦਾਂ ਆਪਾਂ ਦੇਖਦੇ ਹਾਂ ਕਿ ਜਦੋਂ ਪਰਮੇਸ਼ਰ ਦੇ ਦਾਸ ਜਿਹੜੇ ਯੂਸਫ ਸੀਗੇ, ਹੁਣ ਯੂਸਫ ਦੀ ਉਦੋਂ ਕੋਈ ਗਲਤੀ ਨਹੀਂ ਸੀਗੀ। ਜਦੋਂ ਯੂਸਫ ਦੇ ਉੱਤੇ ਇਲਜ਼ਾਮ ਲਗਾਇਆ ਗਿਆ ਸੀਗਾ, ਜਦੋਂ ਯੂਸਫ ਦੇ ਉੱਪਰ ਇਲਜ਼ਾਮ ਲਗਾਇਆ ਗਿਆ ਸੀਗਾ ਕਿ ਮਤਲਬ ਵਿਭਚਾਰ ਦਾ ਇਲਜ਼ਾਮ ਜਦੋਂ ਉਹਨਾਂ ਦੇ ਉੱਪਰ ਲਗਾਇਆ ਗਿਆ ਸੀਗਾ, ਉਹਨਾਂ ਦੀ ਕੋਈ ਗਲਤੀ ਨਹੀਂ ਸੀਗੀ। ਉਹ ਚਾਹੁੰਦੇ ਤਾਂ ਆਪਣੀ ਸਫਾਈ ਦੇ ਸਕਦੇ ਸੀ, ਉਹ ਚਾਹੁੰਦੇ ਤਾਂ ਉਹ ਬੋਲ ਕੇ, ਚੀਖ ਚੀਖ ਕੇ ਸਾਰੀ ਦੁਨੀਆ ਨੂੰ ਦੱਸ ਸਕਦੇ ਸੀ, ਪਰ ਉਹ ਕੀ ਜਾਣਦੇ ਸੀਗੇ? ਉਹ ਕਹਿੰਦੇ, "ਮੇਰਾ ਬਚਾਵ ਯਹੋਵਾ ਦੇ ਵੱਲੋਂ।" ਉਹ ਜਾਣਦੇ ਸੀ ਕਿ ਮੇਰਾ ਬਚਾਵ ਯਹੋਵਾ ਦੇ ਵੱਲੋਂ ਆ। ਅਗਰ ਉਹ ਉਸ ਸਮੇਂ ਚੁੱਪ ਨਾ ਰਹਿੰਦੇ, ਅਗਰ ਉਹ ਉਸ ਸਮੇਂ ਬੋਲਦੇ, ਹੋ ਸਕਦਾ ਸੀਗਾ ਕਿ ਉਹਨਾਂ ਦਾ ਜਿਹੜਾ ਸੀਗਾ, ਮਤਲਬ ਕਿ ਉਹਨਾਂ ਨੂੰ ਉੱਥੇ ਸੱਚਾ ਸਾਬਿਤ ਕਰ ਦਿੱਤਾ ਜਾਂਦਾ। ਪਰ ਉਹ ਜੇਲ੍ਹ ਦੇ ਵਿੱਚ ਗਏ, ਜੇਲ੍ਹ ਦੇ ਵਿੱਚ ਜਾ ਕੇ ਉਹਨਾਂ ਨੇ ਦੇਖੋ ਤੁਸੀਂ ਕਿ ਕਿੰਨੀਆਂ ਜ਼ਿੰਦਗੀਆਂ ਨੂੰ ਉਹਨਾਂ ਨੇ ਪਰਮੇਸ਼ਰ ਦਾ ਵਚਨ ਦੱਸਿਆ, ਵਚਨ ਵੀ ਦੱਸਿਆ। ਔਰ ਉਸ ਤੋਂ ਬਾਅਦ ਕੀ ਹੋਇਆ? ਰਾਜੇ ਨਾਲ ਉਹਨਾਂ ਦੀ ਮੁਲਾਕਾਤ ਹੋਈ। ਜੇਲ੍ਹ 'ਚ ਜਾਣ ਤੋਂ ਬਾਅਦ ਰਾਜੇ ਦੇ ਨਾਲ ਉਹਨਾਂ ਨੂੰ ਮਿਲਣਾ ਹੋਇਆ ਉਹਨਾਂ ਦਾ। ਤੇ ਜੇ ਉਹ ਜਾਂਦੇ ਹੀ ਨਾ, ਜੇ ਉਹ ਜੇਲ੍ਹ ਦੇ ਵਿੱਚ ਜਾਂਦੇ ਹੀ ਨਾ, ਜੇ ਉਸ ਸਮੇਂ ਆਪਣੇ ਹੱਕ ਦੇ ਲਈ ਖੁਦ ਬੋਲ ਪੈਂਦੇ ਨਾ, ਤੇ ਪਰਮੇਸ਼ਰ ਨੇ ਚੁੱਪ ਹੋ ਜਾਣਾ ਸੀਗਾ। ਪਰ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਆਪਣੇ ਆਪ ਨੂੰ ਸ਼ਾਂਤ ਰੱਖਿਆ, ਚੁੱਪ ਰੱਖਿਆ। ਬਹੁਤ ਸਾਰੀਆਂ ਐਗਜ਼ਾਮਪਲਸ ਹੈਗੀਆਂ ਆ, ਬਹੁਤ ਸਾਰੇ ਪਰਮੇਸ਼ਰ ਦੇ ਨਬੀ ਆ ਜਿਹੜੇ ਮੁਸ਼ਕਿਲ ਦੇ ਸਮੇਂ ਤੇ ਚੁੱਪ ਰਹੇ। ਬਹੁਤ ਸਾਰੇ ਐਸੇ ਨਬੀ ਆ। ਹੁਣ ਆਪਾਂ ਦੇਖਦੇ ਕਿ ਜਦੋਂ ਯੂਸਫ ਨੂੰ ਉੱਥੇ ਰਾਜੇ ਦੇ ਸਾਹਮਣੇ ਪੇਸ਼ ਕੀਤਾ ਗਿਆ, ਜਦੋਂ ਉਹਨਾਂ ਦਾ ਦਰਸ਼ਨ ਜਿਹੜਾ ਸੀਗਾ, ਰਾਜੇ ਦਾ ਦਰਸ਼ਨ ਜਿਹੜਾ ਯੂਸਫ ਨੇ, ਪਰਮੇਸ਼ਰ ਦੇ ਦਾਸ ਯੂਸਫ ਨੇ ਦੱਸਿਆ, ਤੇ ਉੱਥੇ ਫਿਰ ਉਹਨਾਂ ਨੂੰ ਇੱਕ ਹੱਕ ਦਿੱਤਾ ਗਿਆ, ਪਰਮੇਸ਼ਰ ਦੇ ਵੱਲੋਂ ਉਹਨਾਂ ਨੂੰ ਉੱਚਾ ਕੀਤਾ ਗਿਆ। ਫਿਰ ਉਹ ਵੀ ਲੋਕ ਦੇਖਦੇ ਸੀ ਨਾ ਉਸ ਸਮੇਂ, ਜਿਹੜੇ ਲੋਕਾਂ ਨੇ ਉਹਨਾਂ ਤੇ ਇਲਜ਼ਾਮ ਲਗਾਇਆ ਸੀਗਾ ਕਿ ਉਸ ਨੂੰ ਉੱਚਾ ਕੀਤਾ ਗਿਆ, ਯੂਸਫ ਨੂੰ ਫਿਰ ਪੂਰੇ ਮਤਲਬ ਕਿ ਉੱਥੋਂ ਦੇ ਦੇਸ਼ ਦੇ ਵਿੱਚ ਉਸ ਨੂੰ ਉੱਚਾ ਕੀਤਾ ਗਿਆ। ਤੇ ਅੱਜ ਅਸੀਂ ਬਾਈਬਲ ਦੇ ਵਿੱਚ ਫਖਰ ਦੇ ਨਾਲ ਉਹਨਾਂ ਦੀ ਜਿਹੜੀ ਆ ਗਵਾਹੀ ਕਹਿ ਸਕਦੇ ਜਾਂ ਉਹਨਾਂ ਦੀ ਜੀਵਨੀ ਆਪਾਂ ਪੜ੍ਹਦੇ ਹਾਂ ਨਾ, ਤੇ ਸਾਨੂੰ ਫਖਰ ਹੁੰਦਾ ਕਿ ਸੱਚਮੁੱਚ ਸਾਡੇ ਜਿਹੜੇ ਸੰਤ ਲੋਕ ਸੀਗੇ, ਜਿਹੜੇ ਪਰਮੇਸ਼ਰ ਦੇ ਦਾਸ ਸੀਗੇ, ਉਹਨਾਂ ਨੇ ਕਿੰਨੀ ਸਹਿਨਸ਼ੀਲਤਾ ਦੇ ਨਾਲ, ਕਿੰਨੀ ਨਰਮਾਈ ਦੇ ਨਾਲ, ਕਿੰਨੇ ਪਿਆਰ ਦੇ ਨਾਲ ਪਰਮੇਸ਼ਰ ਦੇ ਵੱਲ ਤੱਕਿਆ।
ਕਿੰਨਾ ਉਹਨਾਂ ਦੇ ਅੰਦਰ ਸਬਰ ਸੀਗਾ ਕਿ ਉਹ ਪਰਮੇਸ਼ਰ ਦੇ ਵੱਲ ਤੱਕਦੇ ਸੀ, ਉਹ ਖੁਦ ਨਹੀਂ ਸੀ ਬੋਲਦੇ। ਅੱਜ ਦੇ ਸਮੇਂ ਦੇ ਵਿੱਚ ਕੀ ਆ, ਮੰਨ ਲਓ ਕਿ ਅਸੀਂ ਸੱਚੇ ਹਾਂ ਅਤੇ ਸਾਡੇ 'ਤੇ ਕੋਈ ਇਲਜ਼ਾਮ ਲੱਗਦਾ ਨਾ, ਅਤੇ ਇਹ ਸੱਚੀ ਗੱਲ ਆ, ਇਹ ਸਾਡੇ ਤੁਹਾਡੇ ਸਾਰਿਆਂ ਦੇ ਉੱਪਰ ਇਹ ਲਾਗੂ ਹੁੰਦੀ ਆ ਕਿ ਅਸੀਂ ਕੀ ਕਰਦੇ ਹਾਂ, ਅਸੀਂ ਭੜਕ ਉੱਠਦੇ ਹਾਂ। ਸੱਚਾ ਤਾਂ ਬੰਦਾ ਕੀ, ਉਹਨੇ ਤਾਂ ਭੜਕਣਾ ਹੀ ਭੜਕਣਾ, ਇੱਥੇ ਝੂਠਾ ਬੰਦਾ ਵੀ ਕਿਸੇ ਨੂੰ ਗੱਲ ਨਹੀਂ ਕਰਨ ਦਿੰਦਾ ਕਿ ਤੂੰ ਮੇਰੇ 'ਤੇ ਉਂਗਲੀ ਚੱਕੀ ਤੇ ਚੱਕੀ ਕਿੱਦਾਂ। ਅਸੀਂ ਕੀ ਕਰਦੇ ਹਾਂ? ਅਸੀਂ ਭੜਕ ਉੱਠਦੇ ਹਾਂ। ਅਸੀਂ ਕਹਿੰਦੇ ਵੀ ਹਾਂ ਵੀ ਰੱਬ ਤਾਂ ਬਾਅਦ 'ਚ ਦੇਖੂਗਾ, ਪਹਿਲਾਂ ਇਹਨੂੰ ਮੈਂ ਦੇਖ ਲਵਾਂ ਕਿ ਮੈਂ ਇਹਦੇ ਨਾਲ ਕੀ ਕਰ ਦੇਵਾਂ। ਇੱਦਾਂ ਦੇ ਲੋਕਾਂ ਦੀ ਜਿਹੜੀ ਮਨੋਸਥਿਤੀ ਹੋਈ ਪਈ ਆ, ਇੱਦਾਂ ਦੇ ਲੋਕਾਂ ਦੀ ਜਿਹੜੀ ਆ ਸਥਿਤੀ ਹੋਈ ਪਈ ਮਾਇੰਡ ਦੀ ਕਿ ਪਹਿਲਾਂ ਇਹਨੂੰ ਮੈਂ ਦੇਖ ਲਵਾਂ, ਰੱਬ ਦਾ ਤਾਂ ਮੈਨੂੰ ਪਤਾ ਨਹੀਂ। ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਸੁਣੇ ਆ ਕਿ ਕੀ ਪਤਾ ਵੀ ਰੱਬ ਨੇ ਜੇ ਬਦਲਾ ਲੈਣਾ ਆ ਇਹਨਾਂ ਦੇ ਕੋਲੋਂ, ਜਾਂ ਰੱਬ ਨੇ ਸਾਨੂੰ ਕੋਈ ਇਹਨਾਂ ਦਾ ਬਦਲਾ ਦਿਖਾਉਣਾ ਆ ਅਤੇ ਸਾਡੇ ਜਿਉਂਦੇ ਜੀ ਦਿਖਾਵੇ, ਜਦੋਂ ਅਸੀਂ ਨਾ ਦੁਨੀਆ 'ਤੇ ਰਹੇ ਤਾਂ ਫਿਰ ਫਾਇਦਾ ਕੀ ਇਹਦੇ ਤੰਗ ਹੋਏ ਦਾ। ਬਹੁਤ ਸਾਰੇ ਲੋਕ ਇਹ ਵੀ ਗੱਲਾਂ ਆਖਦੇ ਆ ਕਿ ਇਸ ਬੰਦੇ ਨੇ ਸਾਡੇ ਮਾਂ ਬਾਪ ਨੂੰ ਤੰਗ ਕੀਤਾ, ਇਸ ਬੰਦੇ ਨੇ ਸਾਡੇ ਨਾਲ ਆਹ ਕੀਤਾ, ਉਹ ਕੀਤਾ, ਮੈਂ ਆਪਣੀਆਂ ਅੱਖਾਂ ਦੇ ਨਾਲ ਇਹਦੀ ਬਰਬਾਦੀ ਨੂੰ ਦੇਖ ਲਵਾਂ। ਬਹੁਤ ਸਾਰੇ ਭੈਣ ਭਰਾ ਇਹ ਵੀ ਕਹਿੰਦੇ ਆ, ਮਸੀਹ ਲੋਕ ਵੀ ਕਹਿੰਦੇ ਆ ਕਿ ਮੈਂ ਇਹ ਆਪਣੇ ਅੱਖਾਂ ਨਾਲ ਇਹਦੀ ਬਰਬਾਦੀ ਨੂੰ ਦੇਖਾਂ, ਕਿ ਜਦੋਂ ਮੈਂ ਇਹਨਾਂ ਦੁਨੀਆ 'ਤੇ ਕਹਿੰਦੇ ਰਿਹਾ ਕਿ ਮੈਂ ਫਿਰ ਇਹਦੀ ਬਰਬਾਦੀ ਨੂੰ ਦੇਖ ਕੇ ਵੀ ਕੀ ਕਰਨਾ। ਅਤੇ ਅਸੀਂ ਕਿੰਨਾ ਮਾੜਾ ਸੋਚਦੇ ਹਾਂ। ਪਰ ਪਰਮੇਸ਼ਰ ਸਾਨੂੰ ਇਹ ਗੱਲ ਨਹੀਂ ਕਹਿੰਦੇ ਕਿ ਤੁਸੀਂ ਕਿਸੇ ਦੇ ਵਾਸਤੇ 'ਚ ਕੁਛ ਗਲਤ ਬੋਲੋ। ਪਰਮੇਸ਼ਰ ਕੀ ਕਹਿੰਦੇ ਆ ਇੱਥੇ? ਪਰਮੇਸ਼ਰ ਦੇ ਦਾਸ ਨੇ ਸਾਨੂੰ ਇਹ ਕਿਹਾ ਕਿ ਤੁਸੀਂ ਚੁੱਪ ਰਹੋ, ਤੁਸੀਂ ਚੁੱਪ ਰਹੋ, ਬਸ ਪਰਮੇਸ਼ਰ ਨੂੰ ਆਪਣਾ ਕੰਮ ਕਰਨ ਦਿਓ। ਹੋ ਸਕਦਾ ਆ ਕਿ ਜਿੱਦਾਂ ਵੀ ਪਰਮੇਸ਼ਰ ਤੁਹਾਡੇ ਜੀਵਨ ਦੇ ਦੁਆਰਾ ਕਿਸੇ ਦੀ ਜ਼ਿੰਦਗੀ ਨੂੰ ਬਦਲਣਾ ਚਾਹੁੰਦੇ ਹੋਣ ਅਤੇ ਤੁਹਾਡੇ ਦੋ ਗਲਤ ਲਫ਼ਜ਼ ਬੋਲ ਜਿਹੜੇ ਆ ਨਾ, ਉਹ ਸਾਰੀ ਉਮਰ ਦੇ ਲਈ ਮਸੀਹ ਦੇ ਵਿਰੁੱਧ ਉਹ ਜਿਹੜਾ ਆ ਉਹਨਾਂ ਦੇ ਮਨਾਂ ਦੇ ਅੰਦਰ ਨਫ਼ਰਤ ਪੈਦਾ ਕਰ ਸਕਦਾ ਆ। ਹੁਣ ਜਿੱਦਾਂ ਬਹੁਤ ਸੋਹਣੀ ਗੱਲ ਮੈਂ ਪ੍ਰਭੂ ਦੇ ਦਾਸ ਦੀ ਦੇਖੀ ਕਿ ਪ੍ਰਭੂ ਦੇ ਦਾਸ ਕਹਿੰਦੇ ਕਿ ਮਤਲਬ ਕਿ ਉਹਨਾਂ ਦਾ ਜਦੋਂ ਵਿਰੋਧ ਹੋ ਰਿਹਾ ਸੀਗਾ ਅਤੇ ਜਿਹੜੀ ਜਾਤੀ ਦੇ ਵਿੱਚੋਂ ਉਹਨਾਂ ਦਾ ਵਿਰੋਧ ਹੋ ਰਿਹਾ ਸੀ ਨਾ, ਅਤੇ ਉਸੀ ਜਾਤੀ ਦੇ ਵਿੱਚੋਂ ਮਤਲਬ ਕਿ ਉਹ ਕਹਿੰਦੇ ਮੈਂ ਕੁਛ ਨਹੀਂ ਬੋਲਿਆ। ਕਹਿੰਦੇ ਕਿ ਜਦੋਂ ਮੇਰਾ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਸੀ, ਮੇਰਾ ਨੁਕਸਾਨ ਤੱਕ ਕਹਿੰਦੇ ਕੀਤਾ ਗਿਆ ਅਨਿਆ ਜਾਤੀ ਦੇ ਦੁਆਰਾ, ਅਤੇ ਕਹਿੰਦੇ ਮੈਂ ਕੁਛ ਨਹੀਂ ਬੋਲਿਆ, ਪਰ ਕਹਿੰਦੇ ਪਰਮੇਸ਼ਰ ਨੇ ਉਸੀ ਜਾਤੀ ਦੇ ਵਿੱਚੋਂ ਮੈਨੂੰ ਇੱਕ ਮਤਲਬ ਕਿ ਬਹੁਤ ਹੀ ਅੱਛੀ ਪਤਨੀ ਜਿਹੜੀ ਦਿੱਤੀ। ਆਪਾਂ ਸਾਰੇ ਜਾਣ ਹੀ ਗਏ ਹੋਵਾਂਗੇ ਕਿ ਮੈਂ ਕਿਹਦੇ ਬਾਰੇ 'ਚ ਗੱਲ ਕਰ ਰਹੀ ਹਾਂ। ਪਰਮੇਸ਼ਰ ਦੇ ਦਾਸ ਪਾਸਟਰ ਯੂਸਫ ਅੰਕਰ ਨੂਰਲਾ ਜੀ ਦੇ ਬਾਰੇ 'ਚ ਗੱਲ ਕਰ ਰਹੀ ਮੈਂ, ਕਿ ਉਹ ਕਹਿੰਦੇ ਕਿ ਉਹਨਾਂ ਨੇ ਗਵਾਹੀ ਦਿੱਤੀ ਇਸ ਚੀਜ਼ ਦੀ ਕਿ ਵੀ ਜਦੋਂ ਮੇਰੇ ਉੱਤੇ ਮੁਸ਼ਕਿਲ ਸੀਗੀ, ਕਹਿੰਦੇ ਕਿ ਜਦੋਂ ਮੈਂ ਮਤਲਬ ਮੁਸ਼ਕਿਲ ਦੇ ਵਿੱਚ ਫਸਿਆ ਹੋਇਆ ਸੀਗਾ। ਤੇ ਕਹਿੰਦੇ ਕਿ ਉਸ ਸਮੇਂ ਕਹਿੰਦੇ ਮੈਂ ਚੁੱਪ ਰਿਹਾ, ਕਿਉਂਕਿ ਉਹਨਾਂ ਨੇ ਵਚਨ ਨੂੰ ਪੜ੍ਹਿਆ ਹੋਇਆ ਆ। ਤੇ ਉਹ ਕਹਿੰਦੇ ਮੈਂ ਚੁੱਪ ਰਿਹਾ ਉਸ ਸਮੇਂ, ਤੇ ਮੈਂ ਚੁੱਪ ਰਹਿ ਕੇ ਕਹਿੰਦੇ ਕਿਸੇ ਨੂੰ ਕੋਈ ਜਵਾਬ ਨਹੀਂ ਦਿੱਤਾ। ਕਹਿੰਦੇ ਉਸੇ ਜਾਤੀ ਦੇ ਵਿੱਚੋਂ ਪਰਮੇਸ਼ਰ ਨੇ ਮੈਨੂੰ ਪਤਨੀ ਦਿੱਤੀ। ਤੇ ਅੱਜ ਉਸ ਪ੍ਰਭੂ ਦੀ ਦਾਸੀ ਦੇ ਵੱਲ ਦੇਖ ਕੇ ਕਿੰਨੀਆਂ ਰੂਹਾਂ ਬਚੀਆਂ ਹੋਣਗੀਆਂ ਉਸ ਜਾਤੀ ਦੇ ਵਿੱਚੋਂ। ਅਗਰ ਉਹ ਪਰਮੇਸ਼ਰ ਦੇ ਕੰਮਾਂ ਨੂੰ ਕਰ ਸਕਦੇ ਚੁੱਪ ਰਹਿ ਕੇ, ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਅਗਰ ਪਰਮੇਸ਼ਰ ਦੇ ਦਾਸ ਇਬਰਾਹਿਮ ਤੁਸੀਂ ਦੇਖੋ ਕਿ ਉਹ ਇੰਨੇ, ਉਹਨੂੰ ਵਿਸ਼ਵਾਸ ਦਾ ਪਿਤਾ ਕਿਹਾ ਜਾਂਦਾ ਆ, ਆਪਾਂ ਸਾਰੇ ਜਾਣਦੇ ਹਾਂ। ਤੇ ਜਦੋਂ ਉਹਨਾਂ ਦੀ ਬੱਚੇ ਦੀ ਜਿਹੜੀ ਸੀਗੀ, ਪਰਮੇਸ਼ਰ ਨੇ ਕਿਹਾ ਸੀ ਨਾ ਕਿ ਆਪਣੇ ਬੱਚੇ ਦੀ ਬਲੀ ਦੇ ਦੇ, ਤੇ ਉਸ ਸਮੇਂ ਉਹ ਬੋਲ ਸਕਦੇ ਸੀ ਨਾ, ਉਹ ਕਹਿ ਸਕਦੇ ਸੀ ਕਿ ਪ੍ਰਭੂ ਕਿਉਂ ਤੂੰ ਮੈਨੂੰ ਬੱਚਾ ਦਿੱਤਾ, ਇੰਨੇ ਸਾਲਾਂ ਬਾਅਦ ਦਿੱਤਾ, ਤੂੰ ਮੈਨੂੰ ਕਿਹਾ ਸੀਗਾ ਕਿ ਤੇਰੇ ਜਿਹੜੇ ਮਤਲਬ ਕਿ ਅੰਸ਼ ਜਿਹੜੀ ਆ ਉਹ ਰੇਤ ਦੇ ਕਣਾਂ ਦੇ ਬਰਾਬਰ ਹੋਵੇਗੀ, ਤੇਰੀ ਜਿਹੜੀ ਅੰਸ਼ ਆ ਉਹ ਅਸਮਾਨ ਦੇ ਤਾਰਿਆਂ ਦੇ ਜਿੰਨੀ ਹੋਵੇਗੀ, ਤੇ ਫਿਰ ਇਹੀ ਤਾਂ ਜ਼ਰੀਆ ਆ ਨਾ ਮੇਰੀ ਅੰਸ਼ ਨੂੰ ਵਧਾਉਣ ਦਾ, ਤੇ ਫਿਰ ਇਹ ਮੈਂ ਕਿਉਂ ਕੁਰਬਾਨੀ ਦੇਵਾਂ? ਉਹ ਕੁਛ ਵੀ ਨਹੀਂ ਬੋਲੇ। ਜਦੋਂ ਪਰਮੇਸ਼ਰ ਨੇ ਉਹਨਾਂ ਨੂੰ ਕਿਹਾ ਕਿ ਆਪਣੇ ਬੱਚੇ ਦੀ ਕੁਰਬਾਨੀ ਦੇ, ਉਹ ਲੈ ਕੇ ਚੁੱਪ ਕਰਕੇ ਤੁਰ ਗਏ। ਇੱਥੋਂ ਤੱਕ ਕਿ ਉਸ ਦੀ ਮਾਂ ਨਾਲ ਵੀ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਉਸ ਦੀ ਮਾਂ ਨੂੰ ਵੀ ਕੁਛ ਨਹੀਂ ਬੋਲਿਆ ਕਿ ਅੱਜ ਤੁਹਾਡੇ ਬੱਚੇ ਨੂੰ ਕੁਰਬਾਨ ਕਰਨ ਜਾ ਰਹੇ ਹਾਂ। ਤੇ ਪਰਮੇਸ਼ਰ ਨੇ ਕਿੰਨਾ, ਮਤਲਬ ਕਿ ਅੱਜ ਦੇ ਸਮੇਂ ਦੇ ਵਿੱਚ ਤੱਕ ਉਹਨਾਂ ਦੇ ਨਾਮ ਨੂੰ ਕਾਇਮ ਰੱਖਿਆ ਹੋਇਆ ਪਰਮੇਸ਼ਰ ਨੇ। ਤੇ ਅਸੀਂ ਭੜ ਕੁੱਟਦੇ, ਅਸੀਂ ਕਹਿੰਦੇ ਵੀ ਨਹੀਂ ਵੀ ਪਰਮੇਸ਼ਰ 'ਤੇ ਤਾਂ ਸਾਨੂੰ ਭਰੋਸਾ ਹੀ ਹੈ ਨਹੀਂ ਗਾ ਕਿ ਪਰਮੇਸ਼ਰ ਕਰੂਗਾ ਕੁਛ ਕਿ ਨਹੀਂ ਕਰੂਗਾ, ਅਸੀਂ ਪਹਿਲਾਂ ਅਸੀਂ ਕਰ ਲਈਏ। ਕੀ ਕਰ ਲਓਗੇ ਤੁਸੀਂ? ਕਿੰਨਾ ਕੁ ਤੁਸੀਂ ਮਤਲਬ ਕਿ ਕਿਸੇ ਦਾ ਜਵਾਬ ਦੇ ਸਕਦੇ ਆ? ਅਗਰ ਸਮਝਣ ਵਾਲੇ ਨੇ, ਅਗਰ ਮੂਹਰੇ ਜਿਹੜਾ ਬੰਦਾ ਆ ਨਾ ਸਮਝਣ ਵਾਲਾ ਹੋਵੇ, ਤਾਂ ਉਹ ਤੁਹਾਡੇ ਇਮੋਸ਼ਨਸ ਨੂੰ, ਤੁਹਾਡੀਆਂ ਫੀਲਿੰਗਸ ਨੂੰ ਉਹ ਉੱਦਾਂ ਹੀ ਸਮਝ ਸਕਦਾ ਆ। ਜਦੋਂ ਤੁਸੀਂ ਉਹਨਾਂ ਦੇ ਸਾਹਮਣੇ ਰੋ ਰਹੇ ਹੁੰਦੇ ਆ, ਗਿੜਗਿੜਾ ਰਹੇ ਹੁੰਦੇ ਆ, ਜਾਂ ਫਿਰ ਉਹ ਤੁਹਾਡੇ ਨਾਲ ਮਾੜਾ ਕਰਦਾ ਹੀ ਕਿਉਂ ਜੇ ਉਹਨੂੰ ਇੰਨੀ ਸਮਝ ਹੁੰਦੀ ਤਾਂ? ਉਹਦੇ ਅੰਦਰ ਸਮਝ ਨਹੀਂ ਹੈਗੀ, ਤਾਂ ਹੀ ਉਹ ਤੁਹਾਡੇ ਨਾਲ ਇਹੋ ਜਿਹਾ ਵਿਵਹਾਰ ਕਰਦੇ ਆ, ਤਾਂ ਹੀ ਉਹ ਤੁਹਾਨੂੰ ਧੋਖਾ ਦਿੰਦੇ ਆ, ਤਾਂ ਹੀ ਉਹ ਤੁਹਾਡੇ ਨਾਲ ਗਲਤ ਰੀਤੀ ਦੇ ਨਾਲ ਚੱਲਦੇ ਆ, ਕਿਉਂਕਿ ਉਹਨਾਂ ਦੀ ਸਮਝ ਨੂੰ ਜਿਹੜਾ ਨਾ ਸ਼ੈਤਾਨ ਨੇ ਆਪਣੇ ਵੱਸ 'ਚ ਕੀਤਾ ਹੋਇਆ ਆ, ਉਹਨਾਂ ਦੀ ਬੁੱਧ ਨੂੰ ਆਪਣੇ ਸ਼ੈਤਾਨ ਨੇ ਵੱਸ 'ਚ ਕੀਤਾ ਹੋਇਆ ਆ, ਤੇ ਉਹ ਚਾਹ ਕੇ ਵੀ ਕੁਛ ਸਮਝ ਨਹੀਂ ਸਕਦੇ। ਤੇ ਸਾਨੂੰ ਚਾਹੀਦਾ ਆ ਕਿ ਅਸੀਂ ਚੁੱਪ ਰਹਿ ਕੇ, ਸਾਨੂੰ ਭਰੋਸਾ ਹੋਣਾ ਚਾਹੀਦਾ ਕਿ ਪਰਮੇਸ਼ਰ ਸਾਡੇ ਵੱਲ ਆ ਤੇ ਪਰਮੇਸ਼ਰ ਸਾਨੂੰ ਕਦੇ ਵੀ ਡੋਲਣ ਨਹੀਂ ਦੇਗਾ, ਪਰਮੇਸ਼ਰ ਸਾਨੂੰ ਕਦੇ ਡਿੱਗਣ ਨਹੀਂ ਦੇਗਾ। ਜਿੱਦਾਂ ਆਪਾਂ ਦੇਖਦੇ ਹਾਂ, ਇੱਕ ਹੋਰ ਐਗਜ਼ਾਮਪਲ ਲੈਂਦੇ, ਜੇ ਪਰਮੇਸ਼ਰ ਦੇ ਦਾਸ ਮੂਸਾ ਦੀ ਗੱਲ ਕਰਦੇ ਹਾਂ, ਕਿੰਨੇ ਲੋਕਾਂ ਨੂੰ ਉਹ ਉੱਥੋਂ ਇਜ਼ਰਾਈਲੀਆਂ ਨੂੰ ਕੱਢ ਕੇ ਲਿਆਏ ਸੀ ਨਾ ਗੁਲਾਮੀ ਦੇ ਵਿੱਚੋਂ। ਤੇ ਪਿੱਛੇ ਕੀ ਸੀਗਾ? ਪਿੱਛੇ ਫਰੌਨ ਦੀ ਫੌਜ ਸੀਗੀ ਔਰ ਅੱਗੇ ਕੀ ਸੀਗਾ? ਲਾਲ ਸਮੁੰਦਰ ਸੀਗਾ।
ਤੇ ਕੀ ਉੱਥੇ ਉਹ ਪਰਮੇਸ਼ਰ ਦੇ ਨਾਲ ਝਗੜਾ ਕਰਨ ਬਹਿ ਗਏ ਜਾਂ ਫਿਰ ਉਹਨਾਂ ਲੋਕਾਂ ਦੇ ਨਾਲ ਝਗੜਾ ਕਰਨ ਬਹਿ ਗਏ ਕਿ ਜਦੋਂ ਮੈਂ ਤੁਹਾਨੂੰ ਕਹਿੰਦਾ ਸੀ ਪਹਿਲਾਂ ਨਿਕਲੋ, ਪਹਿਲਾਂ ਨਿਕਲੋ, ਉਦੋਂ ਤੁਸੀਂ ਨਿਕਲੇ ਨਹੀਂ, ਜਾਂ ਮੈਂ ਫਿਰ ਮਤਲਬ ਕਿ ਮੈਂ ਹੁਣ ਤੁਹਾਨੂੰ ਕਿੱਥੇ ਲੈ ਕੇ ਜਾਵਾਂ? ਪ੍ਰਭੂ, ਤੂੰ ਮੈਨੂੰ ਕਹਿ ਤਾਂ ਦਿੱਤਾ ਵੀ ਇਹਨਾਂ ਨੂੰ ਬਚਾ, ਤੇ ਹੁਣ ਤੂੰ ਸਾਨੂੰ ਮਰਨ ਦੇ ਲਈ ਛੱਡਿਆ। ਬਹੁਤ ਸਾਰੇ ਲੋਕ ਇਹ ਗੱਲਾਂ ਆਖਦੇ ਸੀਗੇ ਕਿ ਤੂੰ ਸਾਨੂੰ ਮਰਨ ਦੇ ਲਈ ਇੱਥੇ ਲੈ ਕੇ ਆਇਆ। ਪਰ ਪਰਮੇਸ਼ਰ ਦੇ ਦਾਸ ਦੇ ਮੂੰਹੋਂ ਇੱਕ ਵੀ ਲਫ਼ਜ਼ ਨਹੀਂ ਨਿਕਲਿਆ ਉਸ ਸਮੇਂ। ਪ੍ਰਭੂ ਦੇ ਦਾਸ ਨੇ ਇੱਕ ਵੀ ਪਰਮੇਸ਼ਰ ਦੇ ਖਿਲਾਫਤ ਦੇ ਵਿੱਚ ਸ਼ਬਦ ਨਹੀਂ ਬੋਲਿਆ, ਕਿਉਂਕਿ ਉਹ ਜਾਣਦਾ ਸੀਗਾ ਕਿ ਜਿਹੜਾ ਮੈਨੂੰ ਉੱਥੋਂ ਕੱਢ ਕੇ ਲੈ ਕੇ ਆ ਸਕਦਾ ਨਾ, ਤੇ ਇਹ ਸਮੁੰਦਰ ਵੀ ਉਹਦੇ ਲਈ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਸਮੁੰਦਰ ਸਭ ਕੁਛ ਉਹਦੇ ਹੁਕਮ ਦੇ ਵਿੱਚ ਚੱਲਦਾ। ਤੇ ਜਦੋਂ ਅਸੀਂ ਇਸ ਚੀਜ਼ ਨੂੰ ਜਾਣ ਲਈਏ ਨਾ ਕਿ ਸਾਰਾ ਕੁਛ ਪਰਮੇਸ਼ਰ ਦੇ ਹੁਕਮ ਦੇ ਅੰਦਰ ਆ, ਸਾਰਾ ਕੁਛ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਆ, ਤੇ ਸਾਡੇ ਉੱਪਰ ਕੋਈ ਵੀ ਬੋਲੀ ਜਾਵੇ। ਇਹ ਚੀਜ਼ ਮੈਂ ਵੀ ਅੱਜ ਹੀ ਸਿੱਖੀ ਵਚਨ ਦੇ ਵਿੱਚੋਂ ਕਿ ਕੋਈ ਵੀ ਪਰਮੇਸ਼ਰ ਦੇ ਵਿੱਚ ਆ ਨਾ, ਅਗਰ ਜੇ ਸਾਨੂੰ ਕੋਈ ਵੀ ਕੁਛ ਵੀ ਬੋਲੀ ਜਾਵੇ, ਸਿਰਫ ਅਸੀਂ ਆਪਣੇ ਜ਼ੁਬਾਨ ਨੂੰ ਕੀ ਕਰਨਾ? ਬੰਦ ਰੱਖਣਾ। ਤੇ ਆਪਣੇ ਧਿਆਨ ਨੂੰ ਅਸੀਂ ਉਹਨਾਂ ਦੀਆਂ ਗੱਲਾਂ 'ਤੇ ਨਹੀਂ ਲਗਾਉਣਾ, ਵਿਅਰਥ ਦੀਆਂ ਗੱਲਾਂ 'ਤੇ ਨਹੀਂ ਲਗਾਉਣਾ ਆਪਣੇ ਮਨ ਨੂੰ। ਪਰ ਅਸੀਂ ਕੀ ਕਰਨਾ ਆ? ਅਸੀਂ ਆਪਣਾ ਮਨ ਯਹੋਵਾ ਦੇ ਵੱਲ ਚੱਕੀ ਰੱਖਣਾ ਆ। ਅਸੀਂ ਆਪਣੇ ਮਨ ਨੂੰ ਹਮੇਸ਼ਾ ਯਹੋਵਾ 'ਤੇ ਟਿਕਾਈ ਰੱਖਣਾ ਕਿ ਯਹੋਵਾ ਪਰਮੇਸ਼ਰ ਸਾਡੀ ਆਸ ਤੇ ਸਾਡਾ ਜਿਹੜਾ ਸਾਡਾ ਬਚਾਵ, ਸਾਡਾ ਗੜ੍ਹ ਤੂੰ ਆ, ਤੇ ਸਾਡੀ ਸਹਾਇਤਾ ਤੇਰੇ ਵੱਲੋਂ ਹੋਣੀ ਆ, ਤੇ ਅਸੀਂ ਤੇਰੇ ਵੱਲ ਤੱਕਣਾ ਆ। ਤੇ ਉਦੋਂ ਫਿਰ ਤੁਸੀਂ ਦੇਖਿਓ ਕਿ ਕਮਾਲ ਹੁੰਦੇ। ਜਿੱਦਾਂ ਲਾਲ ਸਮੁੰਦਰ ਦੋ ਭਾਗ ਹੋ ਗਿਆ ਸੀ ਨਾ, ਇੱਦਾਂ ਹੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਮੁਸ਼ਕਿਲਾਂ ਦੋ ਭਾਗ ਹੋ ਜਾਣਗੀਆਂ। ਇੱਕ ਸਾਈਡ 'ਤੇ ਤੁਸੀਂ ਹੋਵੋਗੇ ਤੇ ਇੱਕ ਸਾਈਡ 'ਤੇ ਤੁਹਾਡੀਆਂ ਮੁਸ਼ਕਿਲਾਂ ਪਿੱਛੇ ਰਹਿ ਜਾਣਗੀਆਂ। ਤੇ ਸੱਚਮੁੱਚ ਉਹ ਲੋਕ ਅੱਜ ਜਿਹੜੇ ਤੁਹਾਡੇ ਉੱਪਰ ਲਾਂਛਨ ਲਾਉਂਦੇ ਆ, ਜਿਹੜੇ ਤੁਹਾਡੇ ਉੱਪਰ ਗਲਤ ਧਾਰਨਾਵਾਂ ਬਣਾਉਂਦੇ, ਜਿਹੜੇ ਤੁਹਾਡੇ ਉੱਪਰ ਗਲਤ ਟੀਚੇ ਕਰਦੇ ਆ, ਜਿਹੜੇ ਤੁਹਾਨੂੰ ਗਲਤ ਬੁਰੇ ਸ਼ਬਦ ਬੋਲਦੇ ਆ, ਜਿਹੜੇ ਤੁਹਾਡੀ ਬਰਬਾਦੀ ਦੇ ਲਈ ਦੁਆਵਾਂ ਕਰਦੇ ਆ, ਫਿਰ ਉਹ ਸਾਰੇ ਦੇ ਸਾਰੇ ਲੋਕ ਜਿਹੜੇ ਆ ਨਾ, ਪਰਮੇਸ਼ਰ ਦੇ ਦੁਆਰਾ ਸ਼ਰਮਿੰਦੇ ਕੀਤੇ ਜਾਣਗੇ। ਤੇ ਸੱਚਮੁੱਚ ਪਰਮੇਸ਼ਰ ਆਪਣੇ ਬੱਚਿਆਂ ਨੂੰ ਕਦੇ ਡੋਲਣ ਨਹੀਂ ਦਿੰਦਾ। ਅੱਜ ਚਾਹੇ ਤੁਸੀਂ ਕਿੰਨੇ ਵੀ ਦੁੱਖ ਦੇ ਵਿੱਚ ਕਿਉਂ ਨਾ ਹੋਵੋ, ਅੱਜ ਤੁਸੀਂ ਚਾਹੇ ਕਿੰਨੇ ਵੀ ਮੁਸ਼ਕਿਲ ਦੇ ਵਿੱਚ ਕਿਉਂ ਨਾ ਹੋਵੋ, ਚਾਹੇ ਤੁਹਾਨੂੰ ਬਹੁਤ ਬੁਰਾ ਲੱਗ ਰਿਹਾ, ਬਹੁਤ ਤਕਲੀਫ ਹੋ ਰਹੀ ਆ। ਮੈਂ ਖੁਦ ਇਹਨਾਂ ਚੀਜ਼ਾਂ ਦੇ ਵਿੱਚੋਂ ਨਿਕਲੀ ਹੋਈ ਹਾਂ। ਮੈਂ ਖੁਦ ਇਸ ਚੀਜ਼ ਦੇ ਵਿੱਚੋਂ ਗੁਜ਼ਰ ਕੇ ਮੈਂ ਤੁਹਾਨੂੰ ਆਪਣੇ ਐਕਸਪੀਰੀਅੰਸ ਨੂੰ ਦੱਸਦੀ ਪਈ ਹਾਂ ਕਿ ਜਦੋਂ ਅਸੀਂ ਸਹੀ ਹੁੰਦੇ ਹਾਂ ਨਾ, ਤੇ ਫਿਰ ਸਾਨੂੰ ਗੱਲਾਂ ਜਿਹੜੀਆਂ ਨਾ, ਉਹ ਬਰਦਾਸ਼ਤ ਕਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ ਆ। ਫਿਰ ਸਾਨੂੰ ਇੱਕ ਲਫ਼ਜ਼ ਵੀ ਕਿਸੇ ਤਰ੍ਹਾਂ ਤਲਵਾਰ ਦੇ ਵਾਂਗ ਕੱਟਦਾ ਆ ਕਿ ਇੱਕ ਲਫ਼ਜ਼ ਜੇ ਸਾਡੇ ਖਿਲਾਫ ਕੋਈ ਬੋਲਦਾ ਆ, ਜਾਂ ਫਿਰ ਸਾਨੂੰ ਕੋਈ ਇੱਕ ਲਫ਼ਜ਼ ਵੀ ਬਾਹਰੋਂ ਪਤਾ ਲੱਗਦਾ ਨਾ ਕਿ ਇਹ ਇਨਸਾਨ ਜਿਹਨੂੰ ਮੈਂ ਆਪਣੇ ਦਿਲ ਔਰ ਜਾਨ ਤੋਂ ਹਮੇਸ਼ਾ ਮਤਲਬ ਕਿ ਸੰਭਾਲ ਕੇ ਰੱਖਿਆ, ਆਪਣੇ ਦਿਲ ਜਾਨ ਤੋਂ ਮੈਂ ਜਿਹਦੇ ਨਾਲ ਪਿਆਰ ਕੀਤਾ, ਚਾਹੇ ਉਹ ਸਾਡੇ ਮਾਤਾ ਪਿਤਾ ਆ, ਚਾਹੇ ਸਾਡੇ ਸੱਸ ਸਸੁਰ ਆ, ਜਾਂ ਫਿਰ ਸਾਡੇ ਦੇਰ ਜੇਠ ਆ, ਜਾਂ ਜੇਠ ਜਠਾਣੀਆਂ, ਜਾਂ ਕੋਈ ਵੀ ਲਾ ਲਓ, ਕੋਈ ਵੀ ਰਿਸ਼ਤਾ, ਹਸਬੈਂਡ ਵਾਈਫ ਦੀ ਗੱਲ ਹੋ ਸਕਦੀ ਆ, ਕੋਈ ਵੀ ਰਿਸ਼ਤਾ, ਜਿਹਨੂੰ ਅਸੀਂ ਬਹੁਤ ਸ਼ਿੱਦਤ ਦੇ ਨਾਲ ਆਪਣੀ ਲਾਈਫ ਦੇ ਵਿੱਚ ਰੱਖਿਆ ਹੋਇਆ ਸੀ, ਪਿਆਰ ਦੇ ਨਾਲ ਅਸੀਂ ਸੰਜੋਇਆ ਸੀਗਾ ਬਹੁਤ ਲੰਮੇ ਸਮੇਂ ਤੋਂ, ਜਿਸ ਨੂੰ ਅਸੀਂ ਆਪਣਾ ਸਮਝ ਰਹੇ ਸੀਗੇ, ਅਤੇ ਇੱਕਦਮ ਪਤਾ ਲੱਗੇ ਕਿ ਉਹ ਇਨਸਾਨ ਤੁਹਾਡਾ ਹੈ ਹੀ ਨਹੀਂ ਆ, ਉਹ ਇਨਸਾਨ ਤੁਹਾਡੇ ਖਿਲਾਫਤ ਦੇ ਵਿੱਚ ਇੰਨੇ ਸਾਲਾਂ ਤੋਂ ਬੈਠਾ ਹੋਇਆ ਸੀ, ਤੁਹਾਨੂੰ ਪਤਾ ਹੀ ਨਹੀਂ ਆ, ਪਰ ਉਹ ਆਪਣੇਪਨ ਦਾ ਦਿਖਾਵਾ ਕਰ ਰਿਹਾ ਸੀਗਾ। ਉਸ ਸਮੇਂ ਨਾ ਕਿ ਇੱਕ ਕਹਿ ਲਓ ਕਿ ਜਿੱਦਾਂ ਸਰੀਰ ਦੇ ਅੰਦਰੋਂ ਕੋਈ ਜਾਨ ਕੱਢ ਕੇ ਲੈ ਜਾਂਦਾ ਨਾ, ਇਸ ਤਰ੍ਹਾਂ ਫੀਲ ਹੁੰਦਾ ਬੰਦੇ ਨੂੰ। ਇਸ ਤਰ੍ਹਾਂ ਇਨਸਾਨ ਨੂੰ ਫੀਲ ਹੁੰਦਾ ਕਿ ਜਿੱਦਾਂ ਸਰੀਰ ਦੇ ਅੰਦਰੋਂ ਕੋਈ ਜਾਨ ਕੱਢ ਕੇ ਲੈ ਜਾਂਦਾ ਨਾ ਅਤੇ ਸਿਰਫ ਬੁੱਤ ਰਹਿ ਜਾਂਦਾ ਆ। ਉਹ ਫੀਲਿੰਗ ਦੇ ਵਿੱਚੋਂ ਦੀ ਵੀ ਮੈਂ ਲੰਘੀ ਹੋਈ ਹਾਂ, ਪਰ ਮੈਂ ਕਹਿੰਦੀ ਧੰਨਵਾਦ ਆ ਉਸ ਪਰਮੇਸ਼ਰ ਦਾ ਕਿ ਮੈਂ ਪਰਮੇਸ਼ਰ ਦੇ ਅੱਗੇ ਕੀ ਰਹੀ ਹਾਂ, ਚੁੱਪ ਰਹੀ ਹਾਂ। ਮੈਂ ਸਿਰਫ ਪਰਮੇਸ਼ਰ ਦੇ ਅੱਗੇ ਰੋਈ ਹਾਂ, ਮੈਂ ਪਰਮੇਸ਼ਰ ਦੇ ਅੱਗੇ ਆਪਣੀਆਂ ਅੱਖਾਂ ਨੂੰ ਚੱਕਿਆ, ਮੈਂ ਸਿਰਫ ਪਰਮੇਸ਼ਰ ਦੇ ਵੱਲ ਤੱਕਿਆ ਕਿ ਪ੍ਰਭੂ ਕੋਈ ਗੱਲ ਨਹੀਂ। ਮੈਨੂੰ ਵਚਨ ਦੇ ਵਿੱਚ ਹਮੇਸ਼ਾ ਇਹੀ ਦਲੇਰੀ ਮਿਲਦੀ ਸੀਗੀ, ਕੋਈ ਗੱਲ ਨਹੀਂ, ਜੇ ਪੂਰੀ ਦੁਨੀਆ ਵੀ ਤੈਨੂੰ ਛੱਡ ਦੂਗੀ ਨਾ, ਤੇ ਮੈਂ ਹਮੇਸ਼ਾ ਤੇਰੇ ਹੱਥ ਨੂੰ ਫੜੀ ਰੱਖਾਂਗਾ। ਅਤੇ ਸੱਚਮੁੱਚ ਉਹ ਪਰਮੇਸ਼ਰ ਕਦੇ ਨਹੀਂ ਛੱਡਦਾ। ਉਹ ਪਰਮੇਸ਼ਰ ਹੀ ਸਾਡਾ ਬਚਾਅ ਆ, ਉਹ ਪਰਮੇਸ਼ਰ ਹੀ ਸਾਨੂੰ ਬਚਾਉਂਦਾ, ਉਹ ਪਰਮੇਸ਼ਰ ਹੀ ਆ ਜਿਹਦੇ ਵਿੱਚ ਮਤਲਬ ਕਿ ਸਾਡਾ ਗੜ੍ਹ ਆ ਪਰਮੇਸ਼ਰ, ਸਾਡਾ ਬਚਾਅ ਆ ਪਰਮੇਸ਼ਰ, ਸਾਡੀ ਢਾਲ ਆ। ਅਤੇ ਸੱਚਮੁੱਚ ਅੱਜ ਮੈਂ ਅਗਰ ਉਸ ਸਮੇਂ ਮੈਂ ਚੁੱਪ ਸੀਗੀ, ਮੈਂ ਕਿਸੇ ਨੂੰ ਕੋਈ ਸਫਾਈ ਨਹੀਂ ਦਿੱਤੀ। ਇੱਕ ਸਮਾਂ ਸੀਗਾ ਕਿ ਜਦੋਂ ਮੈਂ ਹਰ ਇੱਕ ਕਿਸੇ ਨੂੰ ਫੋਨ ਕਰਕੇ ਦੱਸਦੀ ਸੀ ਕਿ ਇੱਥੇ ਮੇਰੀ ਗਲਤੀ ਨਹੀਂ ਹੈਗੀ ਜਾਂ ਮੈਂ ਕਿਸੇ ਨੂੰ ਕੁਛ ਨਹੀਂ ਕਿਹਾ, ਮੈਂ ਬਹੁਤ ਸੱਚੇ ਦਿਲ ਨਾਲ ਤੁਹਾਡੇ ਨਾਲ ਚੱਲੀ, ਮੈਂ ਬਹੁਤ ਸੱਚੇ ਦਿਲ ਦੇ ਨਾਲ ਤੁਹਾਡੇ ਨਾਲ ਪ੍ਰੀਤ ਰੱਖੀ, ਹਮੇਸ਼ਾ ਮੈਂ ਤੁਹਾਨੂੰ ਆਪਣੇ ਸਮਝ ਕੇ ਮਤਲਬ ਕਿ ਰਿਸ਼ਤਾ ਨਿਭਾਇਆ ਹੈ। ਮਤਲਬ ਕਿ ਬਹੁਤ ਵਾਰ ਮੈਂ ਗਿੜਗਿੜਾਈ ਹਾਂ ਲੋਕਾਂ ਦੇ ਸਾਹਮਣੇ, ਰਿਸ਼ਤਿਆਂ ਨੂੰ ਬਚਾਉਣ ਦੇ ਲਈ ਬਹੁਤ ਵਾਰ ਕੋਸ਼ਿਸ਼ ਕੀਤੀ ਆ। ਅਤੇ ਪਰ ਐਂਡ ਦੇ ਸਮੇਂ 'ਤੇ ਇੱਕ ਸਮਾਂ ਇੱਦਾਂ ਦਾ ਆਇਆ ਕਿ ਜਦੋਂ ਪਰਮੇਸ਼ਰ ਨੇ ਕਿਹਾ ਕਿ ਸਫਾਈਆਂ ਦੇਣੀਆਂ ਬੰਦ ਕਰੋ, ਚੁੱਪ ਹੋ ਜਾਓ, ਪਰਮੇਸ਼ਰ ਦੇ ਅੱਗੇ ਰੋਵੋ, ਪਰਮੇਸ਼ਰ ਨੂੰ ਦੱਸੋ, ਪਰਮੇਸ਼ਰ ਦੇ ਅੱਗੇ ਦੁਹਾਈ ਦਿਓ, ਬਟ ਕਿਸੇ ਨੂੰ ਕੋਈ ਸ਼ਬਦ ਨਾ ਬੋਲੋ, ਕਿਉਂਕਿ ਜਿੰਨਾ ਤੁਸੀਂ ਲੋਕਾਂ ਨੂੰ ਦੱਸੋਗੇ ਕਿ ਉਹਨਾਂ ਦੀ ਵੈਲਿਊ ਤੁਹਾਡੀ ਲਾਈਫ ਦੇ ਵਿੱਚ ਕੀ ਆ, ਉਨਾ ਹੀ ਲੋਕ ਤੁਹਾਡਾ ਮਿਸਯੂਜ਼ ਕਰਨਗੇ, ਉਨਾ ਹੀ ਲੋਕ ਤੁਹਾਨੂੰ ਤਕਲੀਫ ਦੇਣਗੇ। ਅਤੇ ਇਹ ਚੀਜ਼ ਨੂੰ ਮੈਂ ਪਰਮੇਸ਼ਰ ਦੇ ਕੋਲੋਂ ਜਾਣਿਆ ਆ। ਔਰ ਅੱਜ ਜਦੋਂ ਮੈਂ ਤੁਹਾਨੂੰ ਦੱਸ ਰਹੀ ਹਾਂ ਨਾ, ਅਤੇ ਸੱਚਮੁੱਚ ਉਹ ਸਾਰੀਆਂ ਚੀਜ਼ਾਂ ਦੁਬਾਰਾ ਤੋਂ ਮਤਲਬ ਕਿ ਮੇਰੇ ਮਾਇੰਡ ਦੇ ਵਿੱਚ ਘੁੰਮ ਗਈਆਂ ਕਿ ਕਿੱਦਾਂ ਕਿੱਦਾਂ ਮੈਂ ਕਿਹੜੀ ਸਿਚੁਏਸ਼ਨ ਦੇ ਵਿੱਚੋਂ ਨਿਕਲੀ, ਕਿੱਦਾਂ ਕਿੱਦਾਂ ਪਰਮੇਸ਼ਰ ਨੇ ਮੈਨੂੰ ਸੰਭਾਲਿਆ, ਕਿੱਦਾਂ ਪਰਮੇਸ਼ਰ ਨੇ ਮੈਨੂੰ ਇਸਤੇਮਾਲ ਕੀਤਾ। ਉਸ ਸਮੇਂ ਪਰਮੇਸ਼ਰ ਮੇਰੇ ਨਾਲ ਸੀਗਾ, ਪੂਰੀ ਦੁਨੀਆ ਇੱਕ ਸਾਈਡ 'ਤੇ ਸੀ, ਮੇਰੇ ਹਸਬੈਂਡ ਔਰ ਮੈਂ ਔਰ ਪਰਮੇਸ਼ਰ, ਅਸੀਂ ਤਿੰਨੋਂ ਇੱਕ ਸਾਈਡ ਸੀਗੇ। ਅਤੇ ਸੱਚਮੁੱਚ ਪਰਮੇਸ਼ਰ ਨੇ ਅੱਜ ਦੇ ਸਮੇਂ ਵਿੱਚ, ਅਗਰ ਮੈਂ ਉਦੋਂ ਚੁੱਪ ਰਹੀ ਹਾਂ ਨਾ, ਅਤੇ ਅੱਜ ਪਰਮੇਸ਼ਰ ਮੈਨੂੰ ਬੋਲ ਬੋਲ ਕੇ ਦੱਸ ਰਿਹਾ ਕਿ ਦੇਖ, ਉਹੀ ਲੋਕਾਂ ਦੇ ਅੱਜ ਮੈਂ ਅਸਲੀ ਚਿਹਰੇ ਸਾਰਿਆਂ ਦੇ ਸਾਹਮਣੇ ਆਉਂਦੇ ਦੇਖਿਆ, ਅਤੇ ਜਿਹੜੇ ਰਿਸ਼ਤੇ ਸਾਨੂੰ ਛੱਡ ਕੇ ਉਹਨਾਂ ਵੱਲ ਭੱਜਦੇ ਸੀਗੇ, ਅਤੇ ਅੱਜ ਉਹੀ ਰਿਸ਼ਤੇ ਜਿਨ੍ਹਾਂ ਨੇ ਸਾਨੂੰ ਸਾਰਿਆਂ ਤੋਂ ਦੂਰ ਕੀਤਾ, ਅੱਜ ਉਹ ਇਕੱਲੇ ਹੋ ਕੇ ਬੈਠੇ ਨੇ ਅਤੇ ਅੱਜ ਸਾਰੇ ਲੋਕ ਚਾਹੁੰਦੇ ਆ ਕਿ ਅਸੀਂ ਮਿਲੀਏ, ਸਾਨੂੰ ਮਿਲੀਏ। ਮੇਰੇ ਹਸਬੈਂਡ ਨੂੰ ਔਰ ਮੈਨੂੰ ਕਿ ਸਾਰੇ ਰਿਸ਼ਤੇਦਾਰ ਚਾਹੁੰਦੇ ਆ ਕਿ ਅਸੀਂ ਮਿਲੀਏ, ਪਰ ਅਸੀਂ ਕਹਿੰਦੇ, ਪ੍ਰਭੂ, ਜੇ ਤੇਰੀ ਮਰਜ਼ੀ ਆ ਤਾਂ ਮਿਲਣ, ਤੇਰੀ ਮਰਜ਼ੀ ਨਹੀਂ ਹੈਗੀ ਤਾਂ ਨਾ ਮਿਲਣ। ਕਿਉਂਕਿ ਦੇਖੋ, ਪਰਮੇਸ਼ਰ ਸਾਨੂੰ ਇਹ ਵੀ ਕਹਿੰਦਾ ਹੈ ਕਿ ਤੁਸੀਂ ਮਖੌਲੀਆਂ ਦੇ ਮੰਡਲੀ ਵਿੱਚ ਨਾ ਬੈਠੋ। ਅਗਰ ਸਾਨੂੰ ਇੱਦਾਂ ਦੀ ਸੰਗਤੀ ਤੋਂ ਨੁਕਸਾਨ ਆ ਨਾ ਕਿ ਜਿਹਦੇ ਵਿੱਚ ਅਸੀਂ ਆਤਮਿਕ ਤੌਰ 'ਤੇ ਗਿਰਦੇ ਹਾਂ। ਮੈਂ ਬਹੁਤ ਜ਼ਿਆਦਾ ਮਤਲਬ ਕਿ ਆਪਣੇ ਆਤਮਿਕ ਲੈਵਲ 'ਚ ਵੀ ਡਿੱਗੀ ਹਾਂ, ਬਹੁਤ ਡਿੱਗੀ ਹਾਂ ਮੈਂ ਇਹਨਾਂ ਰਿਸ਼ਤਿਆਂ ਦੇ ਮਗਰ ਭੱਜ ਭੱਜ ਕੇ ਬਹੁਤ ਡਿੱਗੀ ਹਾਂ ਮੈਂ, ਪਰ ਪਰਮੇਸ਼ਰ ਨੇ ਮੈਨੂੰ ਫਿਰ ਤੋਂ ਖੜ੍ਹੇ ਕੀਤਾ। ਮੈਂ ਧੰਨਵਾਦ ਕਰਦੀ ਪਰਮੇਸ਼ਰ ਦਾ ਅਤੇ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਇਹੀ ਗੱਲ ਆਖੂੰਗੀ ਕਿ ਪਰਮੇਸ਼ਰ ਤੋਂ ਵੱਧ ਵਫਾਦਾਰ ਕੋਈ ਵੀ ਨਹੀਂ ਹੈਗਾ। ਤੁਹਾਡੇ ਮਾਂ ਬਾਪ ਵਫਾਦਾਰ ਹੋ ਸਕਦੇ ਤੁਹਾਡੇ ਨਾਲ, ਬਟ ਮਾਂ ਬਾਪ ਤੋਂ ਔਰ ਪਰਮੇਸ਼ਰ ਤੋਂ ਵੱਧ ਕੋਈ ਵੀ ਵਫਾਦਾਰ ਨਹੀਂ। ਪਹਿਲੇ ਨੰਬਰ 'ਤੇ ਪਰਮੇਸ਼ਰ ਆ, ਮਾਂ ਬਾਪ ਵੀ ਬਾਅਦ ਵਿੱਚ ਆਉਂਦੇ ਆ। ਪਰਮੇਸ਼ਰ ਤੋਂ ਵਫਾਦਾਰ ਕੋਈ ਨਹੀਂ ਹੈਗਾ ਅਤੇ ਉਹਦੇ ਨਾਲ ਤੁਸੀਂ ਸੱਚੀ ਓ ਵਫਾਦਾਰੀ ਕਰੋ, ਕਿਉਂਕਿ ਰਿਸ਼ਤਾ ਨਾਤਾ ਕੋਈ ਵੀ ਕੰਮ ਨਹੀਂ ਆਉਣ ਵਾਲਾ। ਅੰਤ 'ਚ ਅਸੀਂ ਪਰਮੇਸ਼ਰ ਦੇ ਨਾਲ ਅਤੇ ਪਰਮੇਸ਼ਰ ਸਾਡੇ ਨਾਲ ਹੋਣਗੇ। ਅਸੀਂ ਇਕੱਲਿਆਂ ਨੇ ਨਿਆਂ ਦੇ ਵਿੱਚ ਖੜ੍ਹੇ ਹੋਣਾ, ਸਾਡੇ ਥਾਂ 'ਤੇ ਕਿਸੇ ਨੇ ਨਹੀਂ ਖੜ੍ਹਨਾ, ਸਾਡੇ ਨਾਲ ਕਿਸੇ ਨੇ ਨਹੀਂ ਜਾਣਾ। ਅਸੀਂ ਇਕੱਲੇ ਆਏ ਸੀ, ਇਕੱਲੇ ਜਾਣਾ ਔਰ ਨਿਆਂ ਦੇ ਵਿੱਚ ਵੀ ਅਸੀਂ ਇਕੱਲੇ ਹੀ ਖੜ੍ਹੇ ਹੋਣਾ ਆ। ਨਾ ਸਾਡੇ ਬੱਚਿਆਂ ਨੇ, ਨਾ ਸਾਡੇ ਹਸਬੈਂਡ ਨੇ, ਨਾ ਸਾਡੇ ਭੈਣਾਂ ਭਰਾਵਾਂ ਨੇ, ਨਾ ਸਾਡੇ ਮਾਂ ਬਾਪ ਨੇ, ਕਿਸੇ ਨੇ ਵੀ ਨਹੀਂ ਖੜ੍ਹਨਾ। ਇਸ ਕਰਕੇ ਪਰਮੇਸ਼ਰ ਦੇ ਵੱਲ ਤੱਕੋ ਅਤੇ ਪਰਮੇਸ਼ਰ ਨੂੰ ਦੇਖੋ ਔਰ ਪਰਮੇਸ਼ਰ ਦੇ ਉੱਤੇ ਭਰੋਸਾ ਰੱਖੋ ਅਤੇ ਪਰਮੇਸ਼ਰ ਦੇ ਅੱਗੇ ਕੀ ਕਰੋ? ਚੁੱਪ ਰਹੋ। ਅਗਰ ਤੁਹਾਨੂੰ ਕੋਈ ਦੁੱਖ ਦਿੰਦਾ ਨਾ, ਚੁੱਪ ਰਹੋ, ਬਸ ਚੁੱਪ ਕਰਕੇ ਪਰਮੇਸ਼ਰ ਦੇ ਹੱਥਾਂ 'ਚ ਛੱਡ ਦਿਓ ਸਾਰਾ ਕੁਛ ਅਤੇ ਪਰਮੇਸ਼ਰ ਖੁਦ ਤੁਹਾਨੂੰ ਉਹਨਾਂ ਸਾਰੀਆਂ ਚੀਜ਼ਾਂ ਤੋਂ ਆਜ਼ਾਦ ਕਰ ਦੇਣਗੇ। ਤੇ ਧੰਨਵਾਦ ਕਰਦੇ ਹਾਂ ਅੱਜ ਦੇ ਵਚਨ ਦੇ ਲਈ, ਪ੍ਰਾਰਥਨਾ ਕਰਦੇ ਸਾਰੇ ਭੈਣ ਭਰਾ ਰਲ ਕੇ। Hallelujah, hallelujah, hallelujah. ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ, ਸ਼ੁਕਰ ਕਰਦੇ ਖੁਦਾਵੰਦ ਜੀ, ਅੱਜ ਦੇ ਵਚਨ ਦੇ ਦੁਆਰਾ ਪ੍ਰਭੂ ਜੀ ਤੁਸੀਂ ਸੱਚਮੁੱਚ ਖੁਦਾਵੰਦ ਜੀ ਸਾਡੇ ਹਿਰਦਿਆਂ ਨੂੰ ਛਿੱਦਿਆ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਮੇਰੇ ਪ੍ਰਭੂ, ਅੱਜ ਖੁਦਾਵੰਦ ਜੀ ਤੁਸੀਂ ਸਾਨੂੰ ਬਹੁਤ ਹੀ ਅੱਛੇ ਖੁਦਾਵੰਦ ਜੀ ਸਮੇਂ ਦੇ ਵਿੱਚ ਲੈ ਕੇ ਆਂਦਾ ਮੇਰੇ ਪ੍ਰਭੂ, ਤੁਹਾਡਾ ਧੰਨਵਾਦ ਕਰਦੀ ਹਾਂ ਪਰਮੇਸ਼ਰ ਜੀ ਇਹ ਸਾਰੇ ਸਮੇਂ ਦੇ ਲਈ ਖੁਦਾ, ਜਿਹੜੇ ਸਮਿਆਂ ਦੇ ਵਿੱਚੋਂ ਪ੍ਰਭੂ ਜੀ ਮੈਂ ਔਰ ਪ੍ਰਭੂ ਜੀ ਬਹੁਤ ਸਾਰੇ ਭੈਣ ਭਰਾ ਨਿਕਲੇ ਆ ਜੋ ਅੱਜ ਸਾਨੂੰ ਸੁਣ ਰਹੇ ਖੁਦਾ। ਪਰਮੇਸ਼ਰ ਜੀ, ਧੰਨਵਾਦ ਕਰਦੇ ਖੁਦਾ, ਅੱਜ ਦੇ ਵਚਨ ਦੇ ਦੁਆਰਾ ਤੁਸੀਂ ਸਾਨੂੰ ਸਿਖਾਇਆ ਕਿ ਸਿਰਫ ਮੇਰੇ ਵੱਲ ਤੱਕੋ, ਮੇਰੇ 'ਤੇ ਭਰੋਸਾ ਰੱਖੋ, ਕਿਉਂਕਿ ਮੈਂ ਹੀ ਤੁਹਾਡਾ ਬਲ ਆ। ਮੇਰੇ ਉੱਪਰ ਖੁਦਾਵੰਦ ਜੀ ਤੁਸੀਂ ਕਿਹਾ ਆਸ ਰੱਖੋ, ਖੁਦਾਵੰਦ ਜੀ ਤੁਸੀਂ ਕਿਹਾ ਮੇਰੇ ਵੱਲ ਹੀ ਦੇਖਦੇ ਰਹੋ ਔਰ ਖੁਦਾ ਤੁਸੀਂ ਕਿਹਾ ਚੁੱਪ ਰਹੋ। ਮੇਰੇ ਮਹਾਨ ਪਰਮੇਸ਼ਰ, ਅੱਜ ਹਰ ਇੱਕ ਭੈਣ ਭਰਾ ਪਰਮੇਸ਼ਰ ਜੀ ਖੁਦਾਵੰਦ ਜੀ ਕਿਸੇ ਵੀ ਚੀਜ਼ ਦਾ ਵਿਰੋਧ ਨਾ ਕਰੇ, ਪਰ ਪ੍ਰਭੂ ਚੁੱਪ ਚਾਪ ਖੁਦਾਵੰਦ ਜੀ ਤੁਹਾਡੇ ਵੱਲ ਤੱਕਦਾ ਰਹੇ, ਕਿਉਂਕਿ ਤੁਸੀਂ ਸਾਡਾ ਬਲ, ਤੁਸੀਂ ਸਾਡੀ ਢਾਲ ਆ ਮੇਰੇ ਮਹਾਨ ਖੁਦਾ। ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਤੁਸੀਂ ਆਪਣੇ ਪਾਕ ਪਵਿੱਤਰ ਹੱਥਾਂ 'ਚ ਸੰਭਾਲ ਕੇ ਰੱਖਣਾ।
ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਤੁਸੀਂ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕ ਕੇ ਰੱਖਣਾ ਖੁਦਾਵੰਦ ਜੀ। ਔਰ ਖੁਦਾ, ਅੱਜ ਦੇ ਵਚਨ ਦੇ ਦੁਆਰਾ ਸਾਰੇ ਹੀ ਭੈਣਾਂ ਭਰਾਵਾਂ ਨੂੰ ਆਸ਼ੀਸ਼ ਦੇਣਾ, ਬਰਕਤ ਦੇਣਾ ਖੁਦਾ, ਜ਼ਿੰਦਗੀਆਂ ਨੂੰ ਬਦਲਣਾ ਮੇਰੇ ਮਹਾਨ ਖੁਦਾ। ਅਗਰ ਕੋਈ ਡੁੱਲਿਆ ਹੋਇਆ ਪਰਮੇਸ਼ਰ ਜੀ, ਅੱਜ ਜੋ ਪਰਮੇਸ਼ਰ ਜੀ ਵਚਨ ਸੁਣ ਰਿਹਾ ਖੁਦਾ, ਮੈਨੂੰ ਨਹੀਂ ਪਤਾ ਪਰਮੇਸ਼ਰ ਇਹ ਕਿਹਦੇ ਲਈ ਆ, ਪਰ ਖੁਦਾ ਅੱਜ ਕੋਈ ਡੁੱਲਿਆ ਹੋਇਆ ਪਰਮੇਸ਼ਰ ਜੀ, ਅੱਜ ਕੋਈ ਡੋਲਿਆ ਹੋਇਆ ਇਨਸਾਨ ਆ ਖੁਦਾ, ਅੱਜ ਤੁਸੀਂ ਉਸ ਨੂੰ ਵਚਨ ਦੇ ਦੁਆਰਾ ਹਿੰਮਤ ਦਿੱਤੀ ਆ ਖੁਦਾ, ਭਰੋਸਾ ਦਿੱਤਾ ਪਰਮੇਸ਼ਰ ਜੀ, ਅੱਜ ਤੁਸੀਂ ਉਹਦੀ ਢਾਲ ਬਣ ਗਏ ਆ ਪਰਮੇਸ਼ਰ। ਧੰਨਵਾਦ ਕਰਦੇ ਆ ਮੇਰੇ ਮਹਾਨ ਖੁਦਾਵੰਦ ਜੀ। ਬਹੁਤ ਸਾਰੀਆਂ ਰੂਹਾਂ ਹੋਰ ਵੀ ਤੁਹਾਡੇ ਵਚਨ ਦੇ ਦੁਆਰਾ ਬਚਾਈਆਂ ਜਾਣ ਮੇਰੇ ਸਮਰਥੀ ਖੁਦਾ। ਜਿੱਦਾਂ ਤੁਸੀਂ ਸਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ, ਆਉਣ ਵਾਲੇ ਪੂਰੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਖੁਦਾ। ਆਉਣ ਵਾਲੇ ਸਾਰੇ ਸਮੇਂ ਵਿੱਚ ਤੁਸੀਂ ਸਾਨੂੰ ਸੰਭਾਲ ਕੇ ਰੱਖਣਾ, ਦਇਆ, ਰਹਿਮ, ਕਿਰਪਾ ਦੇ ਨਾਲ ਪਰਮੇਸ਼ਰ ਜੀ ਤੁਸੀਂ ਸਾਨੂੰ ਬਚਾਏ ਰੱਖਣਾ ਖੁਦਾਵੰਦ ਜੀ। ਔਰ ਖੁਦਾ, ਦਿਨ ਭਰ ਦੇ ਸਾਰੇ ਕੰਮਾਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 62808 96731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।